ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। Trump ਨੇ ਯੂਕਰੇਨ ਦੇ ਵਿੱਚ ਯੁੱਧ ਖਤਮ ਕਰਨ ਦੇ ਲਈ ਰੂਸ ਨੂੰ ਦਿੱਤੀ 50 ਦਿਨਾਂ ਦੀ ਟੈਰਿਫ ਡੈਡਲਾਈਨ। Trump ਤੇ ਨਾਟੋ ਸਕੱਤਰ ਜਨਰਲ ਮਾਰਕ ਰੂਟੇ ਨੇ ਯੂਕਰੇਨ ਨੂੰ ਹੋਰ ਹਥਿਆਰ ਦੇਣ ਦਾ ਕੀਤਾ ਵਾਅਦਾ। ਸਿੱਖ ਅਕੈਡਮੀ ਐਲੀਮੈਂਟਰੀ ਸਕੂਲ ਦੇ ਵੱਲੋਂ ਐਡਮਿਸ਼ਨ ਓਪਨ, ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਵੀ ਸਿੱਖ ਅਕੈਡਮੀ ਦਿੰਦੀ ਹੈ ਤਰਜੀਹ। ਵੈਨਕੂਵਰ ਹਵਾਈ ਅੱਡੇ ਦੇ ਉੱਤੇ ਵੈਸਟ ਜੈਟ ਇੰਜਨ ਦੇ ਵਿੱਚ ਲੱਗੀ ਅੱਗ ਦੀ ਜਾਂਚ ਦੇ ਲਈ ਸੰਘੀ ਜਾਂਚਕਰਤਾ ਕੀਤੇ ਗਏ ਤਾਇਨਾਤ। ਜਹਾਜ਼ ਗੇਟ ਤੇ ਪਹੁੰਚਦਿਆਂ ਵਾਪਰਿਆ ਹਾਦਸਾ। ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਫਿਲਹਾਲ ਸੋਮਵਾਰ ਨੂੰ ਕਿਹਾ ਹੈ ਕਿ ਜੇ ਯੂਕਰੇਨ ਦੇ ਵਿੱਚ ਜੰਗ ਨੂੰ ਰੋਕਣ ਦੇ ਲਈ ਕੋਈ ਸਮਝੌਤਾ ਨਾ ਹੋਇਆ ਤਾਂ ਅਮਰੀਕਾ ਅਗਲੇ 50 ਦਿਨਾਂ ਦੇ ਵਿੱਚ ਰੂਸ ਦੇ ਉੱਤੇ ਵੀ ਜਿਹੜਾ ਉਹ ਟੈਰਿਫ ਲਗਾਏਗਾ। ਇਹ ਗੱਲ ਕਹੀ ਹੈ ਉਹਨਾਂ ਤੇ Trump ਨੇ ਇਹ ਵੀ ਆਪਣੇ ਗੱਲ ਕਹੀ ਹੈ ਕਿ ਜਨਰਲ ਮਾਰਕ ਰੂਟੇ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਦੇ ਦੌਰਾਨ ਉਹਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਔਰ ਉਹਨਾਂ ਨੇ ਕਿਹਾ ਕਿ ਜੇਕਰ ਜੰਗ ਜਿਹੜੀ ਹੈ ਉਹ ਰੁਕਵਾਉਣੀ ਹੈ, ਜੰਗ ਦੇ ਰਾਹ ਤੋਂ ਨਿਕਲਿਆ ਜਾਵੇ, ਤਾਂ ਰੂਸ ਦੇ ਉੱਤੇ 100% ਦੀ ਦਰ ਦੇ ਨਾਲ ਜਿਹੜਾ ਹੈ ਉਹ ਟੈਰਿਫ ਲਗਾਏ ਜਾਣਗੇ। Trump ਨੇ ਕਿਹਾ ਹੈ ਕਿ ਇਹ ਸੈਕੰਡਰੀ ਟੈਰਿਫ ਹੋਣਗੇ, ਭਾਵ ਉਹ ਗਲੋਬਲ ਅਰਥਚਾਰੇ ਦੇ ਵਿੱਚ ਜਿਹੜਾ ਉਹ ਅਲੱਗ-ਅਲੱਗ ਕਰਨ ਦੀ ਕੋਸ਼ਿਸ਼ ਦੇ ਵਿੱਚ ਰੂਸ ਦੇ ਵਪਾਰਕ ਭਾਈਵਾਲਾਂ ਨੂੰ ਜਿਹੜਾ ਉਹ ਕਾਫੀ ਭਾਈਵਾਲਾਂ ਨੂੰ ਨਿਸ਼ਾਨਾ ਬਣਾਉਣਗੇ ਅਤੇ 2022 ਦੇ ਸ਼ੁਰੂ ਦੇ ਵਿੱਚ ਰੂਸ ਦੇ ਹਮਲੇ ਤੋਂ ਬਾਅਦ ਵਾਸ਼ਿੰਗਟਨ ਅਤੇ ਮਾਸਕੋ ਦੇ ਵਿਚਕਾਰ ਜੇ ਗੱਲ ਕੀਤੀ ਜਾਏ ਤਾਂ ਸਿੱਧਾ ਵਪਾਰ ਉਹਨਾਂ ਕਿਹਾ ਕਿ ਡਿੱਗ ਵੀ ਸਕਦਾ ਹੈ। ਸੋ ਇਸ ਵਿੱਚ ਦੱਸਿਆ ਗਿਆ ਕਿ ਅਮਰੀਕਾ ਯੂਕਰੇਨ ਨੂੰ ਜੰਗ ਲਈ ਫੌਜੀ ਮਦਦ ਦੇਵੇਗਾ, ਪਰ ਇਸ ਸਾਜ਼ੋ ਸਮਾਨ ਦੀ ਲਾਗਤ ਅਮਰੀਕੀ ਟੈਕਸ ਦਾਤਾ ਜਿਹੜੀ ਹੈ ਉਹ ਨਹੀਂ, ਸਗੋਂ ਨਾਟੋ ਦੇ ਜਿਹੜੇ ਮੈਂਬਰ ਨੇ ਉਹ ਹੀ ਦੇਸ਼ ਭਰਨਗੇ। ਸੋ Trump ਚੋਣ ਮੁਹਿੰਮ ਦੇ ਦੌਰਾਨ ਉਹਨਾਂ ਵਾਅਦਾ ਕੀਤਾ ਸੀ ਕਿ ਉਹ ਯੂਕਰੇਨ ਦੇ ਵਿੱਚ ਜੰਗ ਨੂੰ ਜਲਦੀ ਖਤਮ ਕਰ ਦੇਣਗੇ, ਪਰ ਉਹਨਾਂ ਦੇ ਦੂਜੇ ਕਾਰਜਕਾਲ ਦੇ ਕਈ ਮਹੀਨੇ ਬਾਅਦ ਵੀ ਇਸ ਮੁੱਦੇ ਦੇ ਉੱਤੇ ਜਿਹੜੀ ਹੈ ਉਹ ਥੋੜੀ ਹੀ ਪ੍ਰਗਤੀ ਜਿਹੜੀ ਹੈ ਹੁੰਦੀ ਦਿਖਾਈ ਦਿੱਤੀ ਹੈ। ਸੋ ਇਸ ਵਾਰੀ ਯੂਕਰੇਨ ਦੀ ਸੈਨਾ ਦੇ ਲਈ ਅਮਰੀਕਾ ਦੇ ਵੱਲੋਂ ਕੀਤੇ ਖਰਚਿਆਂ ਦੀ ਜਿਹੜੀ ਹੈ ਉਹ ਆਲੋਚਨਾ ਕਰਦੇ ਰਹੇ ਤੇ ਉਹ ਰੂਸ ਦੇ ਲਈ ਹਮਦਰਦੀ ਜਤਾ ਚੁੱਕੇ ਨੇ ਤੇ ਯੂਕਰੇਨ ਦੇ ਜਿਹੜੇ ਨੇ ਉਹ ਵਲਾਦੀਮੀਰ ਜ਼ੈਲੈਂਸਕੀ ਦੇ ਨਾਲ ਖੁੱਲ੍ਹ ਕੇ ਤਕਰਾਰ ਵੀ ਕਰ ਚੁੱਕੇ ਨੇ। ਸੋ ਇਸ ਸੰਬੰਧੀ ਹੁਣ ਇਹ ਗੱਲ ਕਹੀ ਜਾ ਰਹੀ ਹੈ, ਜ਼ੈਲੈਂਸਕੀ ਨੇ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਕਿ ਉਹਨਾਂ ਨੇ ਕੈਲੋਗ ਨਾਲ ਅਮਨ ਦੇ ਵੱਲ ਰਾਹ ਤੇ ਅਸੀਂ ਇਕੱਠੇ ਕਿਹੜੇ ਵਿਵਹਾਰਕ ਜਿਹੜਾ ਉਹ ਰੂਪ ਦੇ ਵਿੱਚ ਕਦਮ ਚੱਕ ਸਕਦੇ ਹਾਂ। ਉਸ ਸੰਬੰਧੀ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਰੂਸ ਦੇ ਹਵਾਈ ਹਮਲਿਆਂ ਤੋਂ ਜਿਹੜਾ ਉਹ ਬਚਾਅ ਲਈ ਏਅਰ ਡਿਫੈਂਸ ਸਿਸਟਮ ਜਿਹੜੇ ਨੇ ਉਹਨਾਂ ਦੀ ਲੋੜ ਹੈ। ਨਾਟੋ ਦੇ ਹੋਰ ਲੀਡਰਾਂ ਦੇ ਵਿੱਚੋਂ ਜਰਮਨੀ ਦੇ ਰੱਖਿਆ ਪਿਸਟੋਰੀਅਸ ਵੀ ਸੋਮਵਾਰ ਨੂੰ ਅਮਰੀਕਾ ਆ ਰਹੇ ਨੇ, ਜਿੱਥੇ ਉਹ ਅਮਰੀਕੀ ਰੱਖਿਆ ਮੰਤਰੀ ਪਿਟ ਹੈਗਸੈਥ ਦੇ ਨਾਲ ਮੀਟਿੰਗ ਕਰਨਗੇ। ਜਰਮਨੀ ਨੇ ਕਿਹਾ ਹੈ ਕਿ ਉਹ ਯੂਕਰੇਨ ਦੇ ਲਈ ਪੈਟਰੀਅਟ ਮਿਜ਼ਾਈਲ ਸਿਸਟਮਾਂ ਦੀ ਜਿਹੜੀ ਹੈ ਉਹ ਲਾਗਤ ਜਿਹੜੀ ਹੈ ਉਹ ਭਰਨਗੇ ਤੇ ਇਹ ਪੇਸ਼ਕਸ਼ ਜਰਮਨ ਚਾਂਸਲਰ ਫ੍ਰੈਡਰਿਕ ਮੈਰਜ਼ ਦੇ ਵੱਲੋਂ ਕੀਤੀ ਗਈ ਹੈ। ਨਾਟੋ ਦੇ ਯੂਰਪੀ ਦੇਸ਼ ਅਮਰੀਕੀ ਦਬਾਅ ਦੇ ਹੇਠ ਜਿਹੜਾ ਉਹ ਆਪਣੀ ਫੌਜ ਤਾਕਤ ਕਰ ਰਹੇ ਨੇ ਤੇ ਇਸ ਦੇ ਵਿੱਚ ਜਰਮਨੀ ਇੱਕ ਅਹਿਮ ਭਾਈਵਾਲ ਦੇ ਵਜੋਂ ਉੱਭਰਿਆ ਹੈ। ਰੂਸ, ਜਿਸ ਨੇ ਫਰਵਰੀ 2022 ਦੇ ਵਿੱਚ ਯੂਕਰੇਨ ਦੇ ਉੱਤੇ ਹਮਲਾ ਜਿਹੜਾ ਉਹ ਕੀਤਾ ਸੀ, ਹੁਣ ਵੀ ਯੂਕਰੇਨ ਦੇ ਉੱਤੇ ਕਾਬਜ਼ ਹੈ ਤੇ ਰੂਸੀ ਫੌਜ ਪੂਰਬੀ ਯੂਕਰੇਨ ਦੇ ਵਿੱਚ ਹੌਲੀ-ਹੌਲੀ ਅੱਗੇ ਵਧ ਰਹੀ ਹੈ ਤੇ ਮਾਸਕੋ ਆਪਣੇ ਜੰਗੀ ਟੀਚਿਆਂ ਤੋਂ ਹਟਣ ਦੇ ਕੋਈ ਸੰਕੇਤ ਨਹੀਂ ਦੇ ਰਿਹਾ। ਪਿਛਲੇ ਮਹੀਨੇ ਵਿਕਰੀ ਦੀ ਮਾਤਰਾ ਦੇ ਵਿੱਚ ਥੋੜਾ ਵਾਧਾ ਹੋਣ ਦੇ ਬਾਵਜੂਦ ਸੂਬੇ ਦਾ ਰੀਅਲ ਐਸਟੇਟ ਬਾਜ਼ਾਰ ਲਗਾਤਾਰ ਘਟਦਾ ਜਾ ਰਿਹਾ ਹੈ। BC real estate association ਦੇ ਨਵੇਂ ਅੰਕੜੇ ਦਰਸਾਉਂਦੇ ਨੇ ਕਿ ਜੂਨ ਦੇ ਵਿੱਚ BC ਦੇ ਵਿੱਚ ਕੁੱਲ ਵਿਕਰੀ ਦੀ ਗਿਣਤੀ ਪਿਛਲੇ ਸਾਲ ਦੇ ਇਸੇ ਮਹੀਨੇ ਦੇ ਨਾਲੋਂ 1.3% ਅਤੇ ਮਈ ਤੋਂ 3.1% ਵਧੀ ਹੈ, ਪਰ ਔਸਤ ਵਿਕਰੀ ਦਾ ਕੁੱਲ ਮੁੱਲ ਘਟ ਗਿਆ ਹੈ। ਜੂਨ ਦੇ ਵਿੱਚ ਔਸਤ ਜੇ ਗੱਲ ਕੀਤੀ ਜਾਏ ਤਾਂ ਉਹ ਰਿਹਾਇਸ਼ੀ ਵਿਕਰੀ ਕੀਮਤ 4.2% ਘਟ ਕੇ $954,065 ਹੋ ਗਈ ਹੈ, ਜੋ ਕਿ ਪਿਛਲੇ ਸਾਲ ਜੂਨ ਦੇ ਵਿੱਚ 995,614 ਸੀ। ਤੇ ਇਸ ਦੇ ਸੂਬੇ ਦਾ ਬਹੁਤਾ ਜਿਹੜਾ ਉਹ ਫਲੈਕਸੀਬਿਲਟੀ ਜਿਹੜੀ ਹੈ ਉਹ ਦਿਖਾ ਰਹੀ ਹੈ ਤੇ ਲੋਅਰ ਮੇਨਲੈਂਡ ਇਸ ਵਿੱਚ ਪਿੱਛੇ ਰਹਿ ਗਿਆ ਹੈ। ਗ੍ਰੇਟਰ ਵੈਨਕੂਵਰ ਖੇਤਰ ਦੇ ਵਿੱਚ ਕੁੱਲ ਵਿਕਰੀ 2024 ਤੋਂ 9% ਘੱਟ ਹੈ ਤੇ ਫਰੇਜ਼ਰ ਵੈਲੀ ਜਿਹੜੀ ਹੈ, ਫਰੇਜ਼ਰ ਵੈਲੀ ਦੇ ਵਿੱਚ 8.6% ਘੱਟ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਗਿਰਾਵਟ ਅਮਰੀਕਾ ਦੇ ਦੁਆਰਾ ਲਗਾਏ ਗਏ ਟੈਰਿਫਾਂ ਦੇ ਕਾਰਨ ਵਧੀ ਹੋਈ ਆਰਥਿਕ ਅਨਿਸ਼ਚਿਤਤਾ ਦੇ ਕਾਰਨ ਹੈ। BCREA ਦੀ ਗੱਲ ਕੀਤੀ ਜਾਏ ਤਾਂ ਉਸ ਦੇ ਮੁੱਖ ਅਰਥਸ਼ਾਸਤਰੀ ਨੇ ਕਿਹਾ ਹੈ ਕਿ ਜਦੋਂ ਤੱਕ ਵਿਆਪਕ ਅਨਿਸ਼ਚਿਤਤਾਵਾਂ ਦਾ ਹੱਲ ਨਹੀਂ ਹੋ ਜਾਂਦਾ, ਉਦੋਂ ਤੱਕ ਸੂਬੇ ਦੇ ਸਭ ਤੋਂ ਮਹਿੰਗੇ ਖੇਤਰਾਂ ਦੇ ਵਿੱਚ ਸਮੁੱਚੀ ਰਿਹਾਇਸ਼ੀ ਗਤੀਵਿਧੀ ਜਿਹੜੀ ਹੈ ਉਹ ਪਛੜਦੀ ਰਹੇਗੀ। BCREA ਦਾ ਕਹਿਣਾ ਹੈ ਕਿ 2025 ਦੇ ਅੰਕੜੇ ਸਮੁੱਚੇ ਤੌਰ ਦੇ ਉੱਤੇ ਗਿਰਾਵਟ ਵਾਲੇ ਬਾਜ਼ਾਰ ਦੇ ਵਿੱਚ ਨੇ ਤੇ ਅੱਜ ਤੱਕ ਸਾਲ ਲਈ ਯੂਨਿਟ ਵਿਕਰੀ 7.1% ਘੱਟ ਹੈ ਤੇ ਕੀਮਤਾਂ 4.2% ਘੱਟ ਹੈ ਤੇ ਇਹਨਾਂ ਕੀਮਤਾਂ ਦੇ ਵਿੱਚ 4.2% ਦੀ ਕਮੀ ਦੇਖੀ ਜਾ ਰਹੀ ਹੈ। ਅਮਰੀਕਾ ਤੋਂ ਉਡਾਨ ਦੇ ਵਿੱਚ ਛੋਟੇ ਇੰਜਨ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਸੰਘੀ ਜਾਂਚਕਰਤਾਵਾਂ ਨੂੰ ਤਾਇਨਾਤ ਕੀਤਾ ਗਿਆ। ਕੈਨੇਡਾ ਦੇ ਸੇਫਟੀ ਬੋਰਡ ਦਾ ਕਹਿਣਾ ਹੈ ਕਿ ਇਹ ਸ਼ਨੀਵਾਰ ਦੇਰ ਰਾਤ ਉਦੋਂ ਵਾਪਰਿਆ ਜਦੋਂ ਜਹਾਜ਼ ਗੇਟ ਦੇ ਉੱਤੇ ਪਹੁੰਚਿਆ। ਵੈਸਟਜੈਟ ਬੁਲਾਰੇ ਦਾ ਕਹਿਣਾ ਹੈ ਕਿ ਜਹਾਜ਼ ਨੇ ਜਿਹੜਾ ਉਹ ਉਡਾਨ ਭਰੀ ਸੀ ਅਤੇ ਬੰਦ ਹੋਣ ਤੋਂ ਬਾਅਦ ਇਸ ਦੇ ਇੱਕ ਇੰਜਣ ਦੇ ਵਿੱਚ ਜਿਹੜੀ ਹੈ ਉਹ ਅੱਗ ਲੱਗਣ ਦੀ ਖਬਰ ਆਈ, ਯਾਨੀ ਛੋਟੀ ਜਿਹੀ ਟੇਲ ਪਾਈਪ ਜਿਹੜੀ ਹੁੰਦੀ ਹੈ ਉਸ ਦੇ ਵਿੱਚ ਅੱਗ ਲੱਗ ਗਈ ਸੀ। ਉਹਨਾਂ ਦਾ ਕਹਿਣਾ ਹੈ ਕਿ ਉਸ ਸਮੇਂ ਲਗਭਗ 50 ਯਾਤਰੀ ਸਵਾਰ ਸਨ ਤੇ ਚਾਲਕ ਦਲ ਨੇ ਉਹਨਾਂ ਨੂੰ ਸੁਰੱਖਿਅਤ ਸਥਾਨ ਦੇ ਉੱਤੇ ਜਿਹੜਾ ਉਹ ਭੇਜ ਦਿੱਤਾ, ਯਾਨੀ ਕਿ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਾਉਣ ਦੇ ਲਈ ਫੁੱਲਣ ਵਾਲੀਆਂ ਨਿਕਾਸੀ ਸਲਾਈਡਾਂ ਦੀ ਵਰਤੋਂ ਕੀਤੀ ਅਤੇ ਇਹ ਵੀ ਕਿਹਾ ਕਿ ਕਿਸੇ ਵੀ ਸੱਟ ਦੀ ਕੋਈ ਵੀ ਅਜਿਹੀ ਖਬਰ ਨਹੀਂ ਹੈ। ਹਵਾਈ ਅੱਡੇ ਦੇ ਬੁਲਾਰੇ ਦਾ ਕਹਿਣਾ ਹੈ ਕਿ ਇਸ ਦੇ ਆਪਣੇ ਫਸਟ ਰਿਸਪੌਂਡਰਸ ਦੇਣ ਵਾਲੇ ਵੀ ਮੌਕੇ ਦੇ ਉੱਤੇ ਸਨ ਅਤੇ ਜਹਾਜ਼ ਦੇ ਜਹਾਜ਼ ਰਿਸਪੌਂਡਰਸ ਦੁਆਰਾ ਜਿਹੜੀ ਹੈ ਅੱਗ ਬੁਝਾਈ ਗਈ। ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਜਿਹੜਾ ਜਹਾਜ਼ ਨੂੰ ਰੱਖ ਰਖਾਅ ਲਈ ਰੱਖਿਆ ਗਿਆ ਹੈ ਤੇ ਇਸ ਸੰਬੰਧੀ ਉਡਾਨਾਂ ਜਾਂ ਫਿਰ ਹਵਾਈ ਅੱਡੇ ਦੇ ਸੰਚਾਲਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਿਆ। ਬੁਲਾਰੇ ਦਾ ਇਹ ਵੀ ਕਹਿਣਾ ਹੈ ਕਿ YVR ਕਰਮਚਾਰੀਆਂ ਦੇ ਨਾਲ-ਨਾਲ ਐਮਰਜੈਂਸੀ ਸੇਵਾਵਾਂ, ਵੈਸਟਜੈਟ ਸਟਾਫ ਅਤੇ ਸਾਡੇ ਹਵਾਈ ਅੱਡੇ ਦੇ ਭਾਈਵਾਲਾਂ ਨੇ ਯਾਤਰੀਆਂ ਨੂੰ ਉਹਨਾਂ ਦੇ ਸਮਾਨ ਦੇ ਨਾਲ ਦੁਬਾਰਾ ਜੁੜਨ ਲਈ ਕੋਈ ਹੋਰ ਲੋੜੀਂਦੀ ਸਹਾਇਤਾ ਜਿਹੜੀ ਹੈ ਉਹ ਪ੍ਰਦਾਨ ਕਰਨ ਲਈ ਕੰਮ ਕੀਤਾ। ਹਫ਼ਤੇ ਦੇ ਅੰਤ ਦੀ ਪਛਾਣ ਹੋਣ ਤੋਂ ਬਾਅਦ ਅਲਬਰਟਾ ਨੇ ਖਸਰੇ ਦੇ ਪੁਸ਼ਟੀ ਕੀਤੇ ਮਾਮਲਿਆਂ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਨੂੰ ਪਛਾੜ ਦਿੱਤਾ ਹੈ। 1998 ਦੇ ਵਿੱਚ ਕੈਨੇਡਾ ਦੇ ਵਿੱਚ ਖਾਤਮੇ ਤੋਂ ਬਾਅਦ ਖਸਰਾ ਵਾਪਸੀ ਕਰ ਰਿਹਾ ਹੈ। ਹਾਲ ਹੀ ਦੇ ਜਿਹੜਾ ਉਹ ਮਹੀਨਿਆਂ ਦੇ ਵਿੱਚ ਘਟਦੀ ਟੀਕਾਕਰਨ ਦਰਾਂ ਕਾਰਨ ਇਹ ਤੇਜ਼ੀ ਨਾਲ ਫੈਲ ਰਿਹਾ ਹੈ। ਮਾਰਚ ਦੀ ਸ਼ੁਰੂਆਤ ਤੋਂ ਹੁਣ ਤੱਕ ਮਾਮਲੇ ਜਿਹੜੇ ਨੇ ਕਈ ਸਾਹਮਣੇ ਆਏ ਨੇ ਤੇ US Centre for Disease Control ਦੀ ਗੱਲ ਕੀਤੀ ਜਾਏ ਐਂਡ ਪ੍ਰੀਵੈਂਸ਼ਨ ਨੇ ਇਸ ਸਾਲ ਹੁਣ ਤੱਕ 39 ਜਿਹੜੇ ਨੇ ਉਹ ਰਾਜਾਂ ਦੇ ਵਿੱਚ 1288 ਮਾਮਲੇ ਦਰਜ ਕੀਤੇ ਨੇ। ਖਸਰਾ, ਜੋ ਕਿ ਇਸ ਦੇ ਵਿਸ਼ੇਸ਼ ਜਿਹੜਾ ਉਹ ਧੱਫੜ ਤੇ ਲਾਲ ਧੱਫੜ ਲਈ ਜਾਣਿਆ ਜਾਂਦਾ ਹੈ, ਉਸ ਦੇ ਵਿੱਚ ਸਭ ਤੋਂ ਵੱਧ ਛੂਤ ਵਾਲੇ ਵਾਇਰਸਾਂ ਦੇ ਵਿੱਚੋਂ ਇੱਕ ਹੈ, ਜਿਸ ਦਾ ਆਰ ਨੰਬਰ 12 ਤੋਂ 18 ਆ ਰਿਹਾ ਹੈ। ਭਾਵ ਵਿਅਕਤੀ ਜਿਸ ਨੂੰ ਸੰਕਰਮਿਤ ਵਿਅਕਤੀ ਜਿਹੜਾ ਹੈ, ਇਸ ਨੂੰ ਟੀਕਾਕਰਨ ਤੋਂ ਬਾਅਦ ਆਬਾਦੀ ਦੇ ਵਿੱਚ 18 ਹੋਰ ਲੋਕਾਂ ਤੱਕ ਫੈਲਾ ਸਕਦਾ ਹੈ। ਇਸ ਨੂੰ ਦ੍ਰਿਸ਼ਟੀਕੋਣ ਤੋਂ ਦੇਖਣ ਦੇ ਲਈ ਕੋਵਿਡ-19 ਦੇ ਮੂਲ ਸਟ੍ਰੇਨ ਦਾ ਆਰ ਜਿਹੜਾ ਉਹ ਨੰਬਰ ਲਗਭਗ 2 ਤੋਂ 3 ਸੀ ਤੇ ਹੁਣ ਓਮਿਕਰੋਨ ਵਰਗੇ ਬਹੁਤ ਜ਼ਿਆਦਾ ਸੰਚਾਰਿਤ ਰੂਪ ਵੀ ਸ਼ਾਇਦ ਹੀ 10 ਤੋਂ ਵੱਧ ਹੁੰਦੇ ਨੇ। ਇਸ ਬਹੁਤ ਹੀ ਛੂਤ ਵਾਲੀ ਬਿਮਾਰੀ ਦੇ ਫੈਲਣ ਦੇ ਨਾਲ ਐਲਬਰਟਾ ਦੇ ਵਿੱਚ ਹੁਣ ਤੱਕ ਕੋਈ ਮੌਤ ਤਾਂ ਨਹੀਂ ਹੈ, ਪਰ ਅਮਰੀਕਾ ਦੇ ਦੋ ਬੱਚਿਆਂ ਦੇ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ। ਅਮਰੀਕਾ ਦੇ ਵਿੱਚ ਹਸਪਤਾਲਾਂ ਦੇ ਵਿੱਚ ਭਰਤੀ ਹੋਣ ਵਾਲਿਆਂ ਦੀ ਗਿਣਤੀ ਵੀ ਜ਼ਿਆਦਾ ਜਿਹੜੀ ਹੈ ਉਹ ਹੋਈ ਹੈ। CDC ਦੀ ਰਿਪੋਰਟ ਦੇ ਅਨੁਸਾਰ 100 ਦੇ ਕਰੀਬ ਅਲਬਰਟਨਾਂ ਦੇ ਮੁਕਾਬਲੇ 162 ਲੋਕ ਹਸਪਤਾਲ ਦੇ ਵਿੱਚ ਭਰਤੀ ਹੋਏ ਨੇ। ਅਲਬਰਟਾ ਸਰਕਾਰ ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਜਿਨ੍ਹਾਂ ਲੋਕਾਂ ਦੇ ਲੈਬ ਪੁਸ਼ਟੀ ਦੇ ਵਿੱਚੋਂ 1000 ਤੋਂ ਵੱਧ ਲੋਕਾਂ ਨੂੰ ਟੀਕਾਕਰਨ ਨਹੀਂ ਕੀਤਾ ਗਿਆ ਹੈ। ਬਿਮਾਰ ਹੋਣ ਵਾਲਿਆਂ ਦੇ ਵਿੱਚੋਂ ਜ਼ਿਆਦਾਤਰ ਬੱਚੇ ਤੇ ਕਿਸ਼ੋਰ ਸਨ ਅਤੇ ਜੋ ਕਿ 950 ਤੋਂ ਵੱਧ ਜਿਹੜੇ ਨੇ ਉਹ ਕੇਸ ਬਣਾਉਂਦੇ ਨੇ। ਇਸ ਤੋਂ ਇਲਾਵਾ ਜਿਹੜੀ ਆ ਉਹ 50 ਲੱਖ ਤੋਂ ਵੱਧ ਲੋਕਾਂ ਦਾ ਘਰ ਹੈ, ਜਦੋਂ ਕਿ ਸੰਯੁਕਤ ਰਾਜ ਅਮਰੀਕਾ ਦੀ ਆਬਾਦੀ 341 ਮਿਲੀਅਨ ਤੋਂ ਵੱਧ ਹੈ। ਵਿਰੋਧੀ NDP ਨੇਤਾ ਨਾਹਿਦ ਨੈਂਸ਼ੀ ਜਿਹੜੇ ਨੇ ਉਹਨਾਂ ਨੇ ਕਿਹਾ ਹੈ ਕਿ ਸਾਡੇ ਸੰਯੁਕਤ ਰਾਜ ਅਮਰੀਕਾ ਦੇ ਨਾਲੋਂ ਖਸਰੇ ਦੇ ਵੱਧ ਮਾਮਲੇ ਹੋਣਾ, ਜਿਸ ਦੀ ਆਬਾਦੀ ਅਲਬਰਟਾ ਨਾਲੋਂ 70 ਗੁਣਾ ਵੱਧ ਹੈ, ਨਾ ਸਿਰਫ ਹੈਰਾਨ ਕਰਨ ਵਾਲੀ ਗੱਲ ਹੈ, ਸਗੋਂ ਸਬੂਤ ਹੈ ਕਿ ਡੈਨੀਅਲ ਸਮਿਥ ਦੀ UCP ਸਰਕਾਰ ਜਿਹੜੀ ਹੈ ਉਹਨਾਂ ਨੇ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਅਸਫਲ ਕਰ ਦਿੱਤਾ ਹੈ। ਖਸਰਾ ਇੱਕ ਬਹੁਤ ਹੀ ਛੂਤ ਵਾਲੀ ਬਿਮਾਰੀ ਹੈ ਤੇ ਹਵਾ ਰਾਹੀਂ ਆਸਾਨੀ ਨਾਲ ਫੈਲਦੀ ਹੈ। ਖਸਰੇ ਦੀਆਂ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਜੋਖਮਾਂ ਦੀ ਗੱਲ ਕੀਤੀ ਜਾਏ ਤਾਂ ਇਸ ਵਿੱਚ ਕੰਨ ਦੀ ਲਾਗ, ਨਮੂਨੀਆ, ਦਿਮਾਗ ਦੀ ਸੋਜਸ, ਸਮੇਂ ਤੋਂ ਪਹਿਲਾਂ ਜਣੇਪਾ ਅਤੇ ਹੋਰ ਬਹੁਤ ਤਰ੍ਹਾਂ ਦੀ ਜਿਹੜੀ ਹੈ ਉਹ ਚੀਜ਼ਾਂ ਸ਼ਾਮਲ ਨੇ। ਸੂਬਾ ਸਰਕਾਰ BC ਦੇ ਲੋਕਾਂ ਨੂੰ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਪਾਣੀ ਦੀ ਬਚਤ ਕਰਨ ਦੇ ਲਈ ਅਪੀਲ ਕਰ ਰਿਹਾ ਹੈ, ਕਿਉਂਕਿ ਅੰਦਾਜ਼ਾ ਹੈ ਕਿ ਸੂਬੇ ਦੇ ਬਹੁਤ ਸਾਰੇ ਜਿਹੜੀਆਂ ਥਾਵਾਂ ਦੇ ਉੱਤੇ ਸੋਕੇ ਦੀ ਸਥਿਤੀ ਵੱਧ ਸਕਦੀ ਹੈ। ਸੋ ਜਲ ਭੂਮੀ ਤੇ ਸਰੋਤ ਪ੍ਰਬੰਧਨ ਮੰਤਰੀ ਨੇ ਕਿਹਾ ਕਿ ਇਸ ਬਚਤ ਦੇ ਸੋਕੇ ਦੇ ਨਾਲ ਨਜਿੱਠਣਾ ਸਾਡੀ ਪਹਿਲੀ ਜ਼ਿੰਮੇਵਾਰੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਲਾਅਨ ਦੇ ਵਿੱਚ ਕੋਈ ਵੀ ਪਾਣੀ ਦੇਣਾ ਜਾਂ ਕਿਤੇ ਵੀ ਤੁਸੀਂ ਪਾਣੀ ਲਗਾ ਰਹੇ ਹੋ ਤਾਂ ਉਸ ਨੂੰ ਇੱਕ ਸਹੀ ਸਮੇਂ ਦੇ ਮੁਤਾਬਕ ਹੀ ਇਸਤੇਮਾਲ ਕੀਤਾ ਜਾਏ, ਪਾਣੀ ਦੀ ਵੇਸਟੇਜ ਜਿਹੜੀ ਹੈ ਉਹ ਨਾ ਕੀਤੀ ਜਾਏ। ਇੰਨਾ ਹੀ ਨਹੀਂ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਖਾਸ ਤੌਰ ਦੇ ਉੱਤੇ ਹਦਾਇਤਾਂ ਸਾਰਿਆਂ ਦੇ ਲਈ ਹੈ। ਰੈਂਡੀਲ ਨੀਲ, ਜੋ ਕਿ ਜਲ ਭੂਮੀ ਤੇ ਸਰੋਤ ਪ੍ਰਬੰਧਨ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਪਾਣੀ ਦੀ ਬਚਤ ਅਤੇ ਸੋਕੇ ਨਾਲ ਨਜਿੱਠਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਜੇ ਅਸੀਂ ਸ਼ੁਰੂ ਤੋਂ ਹੀ ਕਦਮ ਚੁੱਕੀਏ ਤਾਂ ਇਹ ਵੱਡਾ ਅਸਰ ਜਿਹੜਾ ਉਹ ਪਾ ਸਕਦਾ ਹੈ। ਸੂਬਾ ਇਹ ਯਕੀਨੀ ਬਣਾਉਣ ਦੇ ਲਈ ਆਪਣੀ ਭੂਮਿਕਾ ਨਿਭਾ ਰਿਹਾ ਹੈ ਕਿ ਭਾਈਚਾਰੇ ਤੇ ਕਿਸਾਨ ਸੋਕੇ ਲਈ ਤਿਆਰ ਹੋਣ ਤੇ ਅਸੀਂ ਵੱਡੇ ਪੈਮਾਨੇ ਤੇ ਪਾਣੀ ਦੀ ਵਰਤੋਂ ਕਰਨ ਵਾਲਿਆਂ ਦੇ ਨਾਲ ਉਹਨਾਂ ਦੀ ਪਾਣੀ ਦੀ ਵਰਤੋਂ ਘਟਾਉਣ ਲਈ ਮਿਲ ਕੇ ਕੰਮ ਕਰ ਸਕਦੇ ਹਾਂ। ਇਹ ਖਾਸ ਕਰਕੇ ਉਹਨਾਂ ਜਲ ਖੇਤਰਾਂ ਦੇ ਵਿੱਚ ਮਹੱਤਵਪੂਰਨ ਹੈ ਜਿਨ੍ਹਾਂ ਤੇ ਮੱਛੀਆਂ ਦੀ ਆਬਾਦੀ ਨਿਰਭਰ ਹੈ ਜਾਂ ਫਿਰ ਜਿੱਥੇ ਲੰਮੇ ਸਮੇਂ ਲਈ ਨੁਕਸਾਨ ਪਹੁੰਚਣ ਦਾ ਜੋਖਮ ਹੈ। ਉਹਨਾਂ ਕਿਹਾ ਕਿ ਆਪਣੀ ਮਰਜ਼ੀ ਦੇ ਨਾਲ ਪਾਣੀ ਦੀ ਵਰਤੋਂ ਘਟਾਉਣਾ, ਪਾਣੀ ਦੀ ਸੰਭਾਲ ਲਈ ਉਪਾਅ ਤੇ ਮੌਸਮ ਵਿੱਚ ਤਬਦੀਲੀਆਂ ਜਿਵੇਂ ਕਿ ਭਾਰੀ ਵਰਖਾ ਨਦੀਆਂ ਦੇ ਵਹਾਅ ਨੂੰ ਕਾਇਮ ਰੱਖਣ ਵਿੱਚ ਅਹਿਮ ਭੂਮਿਕਾ ਨਿਭਾ ਸਕਦੇ ਨੇ। BC ਦੇ ਕਈ ਭਾਈਚਾਰਿਆਂ ਦੇ ਵਿੱਚ ਗਰਮੀਆਂ ਦੇ ਮਹੀਨਿਆਂ ਦੇ ਦੌਰਾਨ ਰਿਹਾਇਸ਼ੀ ਪਾਣੀ ਦੀ ਵਰਤੋਂ ਕੁੱਲ ਵਰਤੋਂ ਦਾ 70% ਹਿੱਸਾ ਬਣਦੀ ਹੈ। ਇਸ ਕਾਰਨ ਘਰੇਲੂ ਪੱਧਰ ਤੇ ਹੋਈਆਂ ਛੋਟੀਆਂ ਤਬਦੀਲੀਆਂ ਵੀ ਵੱਡਾ ਫਰਕ ਪਾ ਸਕਦੀਆਂ ਨੇ। ਇਸ ਦੇ ਵਿੱਚ ਆਪਣੇ ਘਾਹ ਨੂੰ ਘੱਟ ਵਾਰ ਪਾਣੀ ਦੇਣਾ ਜਾਂ ਅਜਿਹੇ ਪੌਦੇ ਲਗਾਉਣਾ ਜੋ ਸੋਕੇ ਨੂੰ ਸਹਿ ਕਰ ਸਕਣ, ਡਰਾਈਵੇ ਜਾਂ ਪੈਟੀਓ ਨੂੰ ਸਾਫ਼ ਕਰਨ ਦੇ ਲਈ ਹੋਜ਼ ਦੀ ਬਜਾਏ ਝਾੜੂ ਦੀ ਵਰਤੋਂ ਕਰਨਾ, ਆਪਣੇ ਦੰਦਾਂ ਨੂੰ ਬੁਰਸ਼ ਕਰਦੇ ਸਮੇਂ ਜਾਂ ਭਾਂਡੇ ਧੋਣ ਵੇਲੇ ਉਸ ਨੂੰ ਜਿਹੜਾ ਨਲ ਨੂੰ ਬੰਦ ਰੱਖਣਾ ਜਾਂ ਫਿਰ ਲੀਕ ਕਰਦੇ ਨਲ ਨੂੰ ਠੀਕ ਕਰਨਾ, ਜੋ ਸਮੇਂ ਦੇ ਨਾਲ ਸੈਂਕੜੇ ਲੀਟਰ ਪਾਣੀ ਬਰਬਾਦ ਕਰ ਸਕਦਾ ਹੈ। ਸੂਬਾ ਨਦੀਆਂ ਤੇ ਮੌਸਮੀ ਪਰਿਸਥਿਤੀਆਂ, ਜਲਵਾਯੂ ਪ੍ਰਣਾਲੀਆਂ ਤੇ ਮੱਛੀਆਂ ਦੀ ਆਬਾਦੀ ਦੇ ਉੱਤੇ ਉਹਨਾਂ ਦੇ ਸੰਭਾਵਿਤ ਪ੍ਰਭਾਵਾਂ ਦੀ ਨਿਗਰਾਨੀ ਜਾਰੀ ਕਰ ਰਿਹਾ ਹੈ। ਇਸ ਦੌਰਾਨ ਬ੍ਰਿਟਿਸ਼ ਕੋਲੰਬੀਆ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿੱਥੇ ਵੀ ਹੋ ਸਕੇ ਪਾਣੀ ਦੀ ਵਰਤੋਂ ਘਟਾ ਕੇ ਜਲ ਖੇਤਰਾਂ ਦੀ ਸਥਿਰਤਾ ਬਣਾਈ ਰੱਖਣ ਦੇ ਵਿੱਚ ਮਦਦ ਜਿਹੜੀ ਹੈ ਉਹ ਕੀਤੀ ਜਾ ਸਕੇ। ਜਿੱਥੇ ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਨੇ BC ਦੇ ਕੁਝ ਖੇਤਰਾਂ, ਖਾਸ ਕਰਕੇ ਫੋਰਟ ਨੈਲਸਨ ਇਲਾਕੇ ਲਈ ਰਾਹਤ ਪ੍ਰਦਾਨ ਕੀਤੀ ਹੈ, ਪਰ ਇਹ ਪਿਛਲੇ ਕਈ ਮਹੀਨਿਆਂ ਦੀ ਘੱਟ ਬਾਰਿਸ਼ ਨੂੰ ਦੂਰ ਕਰਨ ਲਈ ਕਾਫੀ ਨਹੀਂ ਹੈ। ਨਿਕੋਲਾ ਕੈਟਲ ਓਕਨਾਗਨ ਅਤੇ ਸਲੋਕਨ ਲੋਅਰ ਕੋਲੰਬੀਆ ਬੇਸਿਨ ਦੇ ਵਿੱਚ ਸੋਕੇ ਦੀ ਸਥਿਤੀ ਵਿਗੜਨਾ ਤੇ ਨਦੀਆਂ ਦੇ ਵਹਾਅ ਵਿੱਚ ਗਿਰਾਵਟ ਦੇ ਨਾਲ ਦੱਖਣੀ ਇੰਟੀਰੀਅਰ ਹਿੱਸੇ ਦਾ ਜ਼ਿਆਦਾਤਰ ਹਿੱਸਾ ਖੁਸ਼ਕ ਰਹਿਣ ਦੀ ਉਮੀਦ ਹੈ। ਵਧੇਰੇ ਕੋਸ਼ਿਸ਼ਾਂ ਦੇ ਵਿੱਚ $100 ਮਿਲੀਅਨ ਦਾ ਵਾਟਰਸ਼ੈਡ ਸਿਕਿਉਰਿਟੀ ਫੰਡ ਵੀ ਸ਼ਾਮਿਲ ਹੈ, ਜੋ ਉਹਨਾਂ ਸਥਾਨਕ ਪਾਣੀ ਪ੍ਰੋਜੈਕਟਾਂ ਨੂੰ ਸਹਾਇਤਾ ਦਿੰਦਾ ਹੈ ਜੋ ਸੋਕੇ ਦਾ ਮੁਕਾਬਲਾ ਕਰਨ ਵਿੱਚ ਮਦਦਗਾਰ ਹਨ ਤੇ ਇਸ ਦੇ ਨਾਲ ਐਗਰੀਕਲਚਰ ਵਾਟਰ ਇਨਫਰਾਸਟ੍ਰਕਚਰ ਪ੍ਰੋਗਰਾਮ ਰਾਹੀਂ ਕਿਸਾਨਾਂ ਤੇ ਭਾਈਚਾਰਿਆਂ ਨੂੰ ਪਾਣੀ ਦੀ ਸੰਭਾਲ ਕਰਨ ਤੇ ਪਾਣੀ ਪਹੁੰਚਾਉਣ ਵਾਲੇ ਸਿਸਟਮ ਵਿੱਚ ਸੁਧਾਰ ਕਰਨ ਲਈ ਡਾਲਰ 100 ਮਿਲੀਅਨ ਤੋਂ ਵੱਧ ਰਕਮ ਦਿੱਤੀ ਜਾ ਸਕਦੀ ਹੈ ਜਾਂ ਦਿੱਤੀ ਜਾ ਰਹੀ ਹੈ। ਸੋ ਜੇਕਰ ਪਾਣੀ ਦੇ ਵਹਾਅ ਨੂੰ ਮੁੜ ਬਹਾਲ ਕਰਨ ਤੇ ਜੋਖਮ ਪ੍ਰਤੀ ਕਮਜ਼ੋਰ ਜਾਨਵਰਾਂ, ਮੱਛੀਆਂ ਤੇ ਵਾਟਰਸ਼ੈਡਾਂ ਨੂੰ ਲੰਮੇ ਸਮੇਂ ਦੇ ਨੁਕਸਾਨ ਤੋਂ ਬਚਾਉਣ ਲਈ ਸਵੈਇੱਛਕ ਯਤਨ ਕਾਫੀ ਨਹੀਂ ਹੁੰਦੇ, ਤਾਂ ਆਖਰੀ ਉਪਾਅ ਵਜੋਂ ਅਸਥਾਈ ਸੁਰੱਖਿਆ ਹੁਕਮ ਜਾਰੀ ਕੀਤੇ ਜਾ ਸਕਦੇ ਨੇ। ਪਾਣੀ ਦੀ ਵਰਤੋਂ ਤੇ ਪਾਬੰਦੀਆਂ ਲਗਾਉਣ ਬਾਰੇ ਫੈਸਲੇ ਵਿਗਿਆਨਕ ਆਧਾਰ ਦੇ ਉੱਤੇ ਸਥਾਨਕ ਆਰਥਿਕ ਕਾਰਨਾਂ ਦੀ ਧਿਆਨਪੂਰਵਕ ਜਾਂਚ ਦੇ ਉੱਤੇ ਆਧਾਰਿਤ ਹੁੰਦੇ ਨੇ। ਸਿੱਖ ਅਕੈਡਮੀ ਦੇ ਵੱਲੋਂ ਇਸ ਵੇਲੇ ਐਡਮਿਸ਼ਨ ਓਪਨ ਨੇ ਤੇ ਖਾਸ ਕਰਕੇ ਜਿਹੜਾ ਹੈ ਉਹ ਸਾਰਿਆਂ ਨੂੰ ਇਸ ਗੱਲ ਦੀ ਅਪੀਲ ਕੀਤੀ ਜਾਂਦੀ ਹੈ ਕਿ ਜੇ ਕਿਸੇ ਦੇ ਕੋਈ ਸਵਾਲ ਹੈ ਇਸ ਰਜਿਸਟ੍ਰੇਸ਼ਨ ਦੇ ਸੰਬੰਧੀ ਜਾਂ ਫਿਰ ਤੁਸੀਂ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਦਾਖਲਾ ਦਿਵਾਉਣਾ, ਤਾਂ ਸਕੂਲ ਮੈਨੇਜਮੈਂਟ ਦੇ ਨਾਲ ਮਿਲ ਕੇ ਗੱਲ ਕਰ ਸਕਦੇ ਹੋ। ਤੁਹਾਡੇ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਨੇ ਸਕੂਲ ਮੈਨੇਜਮੈਂਟ ਦੇ ਵੱਲੋਂ ਦਿੱਤੇ ਜਾਣਗੇ। ਹੋਰ ਕੀ ਕੁਝ ਹੋਏਗਾ ਇਸ ਐਡਮਿਸ਼ਨ ਦੇ ਵਿੱਚ, ਆਓ ਜਾਣਦੇ ਹਾਂ ਸਕੂਲ ਦੀ ਮੈਨੇਜਮੈਂਟ ਤੋਂ। ਸਤਿ ਸ਼੍ਰੀ ਅਕਾਲ ਜੀ। ਸਿੱਖ ਅਕੈਡਮੀ ਦੇ ਵੱਲੋਂ ਰਜਿਸਟ੍ਰੇਸ਼ਨਸ ਓਪਨ ਹੈ। ਸੋ ਜੇ ਤੁਸੀਂ ਕੋਈ ਵੀ ਤੁਹਾਡੇ ਸਵਾਲ ਹੈ, ਤੁਸੀਂ ਆਪਣੇ ਬੱਚਿਆਂ ਦੀ ਐਜੂਕੇਸ਼ਨ ਬਾਰੇ ਸੋਚ ਰਹੇ ਹੋ, ਸਿੱਖ ਅਕੈਡਮੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਇੱਥੇ ਆਓ ਤੇ ਸਵਾਲਾਂ ਦੇ ਜਵਾਬ ਤੁਹਾਨੂੰ ਹਰ ਮਿਲਣਗੇ। ਬਾਕੀ ਜਿਹੜੀ ਹੈ ਸਿੱਖ ਅਕੈਡਮੀ ਵੱਲੋਂ ਕੀ ਤਿਆਰੀ ਕੀਤੀ ਗਈ ਹੈ, ਸਕੂਲ ਦੀ ਮੈਨੇਜਮੈਂਟ ਸਾਡੇ ਨਾਲ ਨੇ, ਅਮਰੀਕ ਸਿੰਘ ਫੁੱਲ ਪ੍ਰਿੰਸੀਪਲ ਜੀ ਜੁੜੇ ਹੋਏ ਨੇ ਤੇ ਸਾਡੇ ਨਾਲ ਨੇ ਰੁਪਿੰਦਰ ਗੋਸਲ ਜੀ। ਮਿਸਟਰ ਫੁੱਲ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਇਸ ਵੇਲੇ ਰਜਿਸਟ੍ਰੇਸ਼ਨਸ ਓਪਨ ਹੋਣ ਦੀ ਗੱਲ ਕਹੀ ਜਾ ਰਹੀ ਹੈ ਤੇ ਰਜਿਸਟ੍ਰੇਸ਼ਨਸ ਜਿਹੜੀਆਂ ਨੇ ਕਦੋਂ ਤੱਕ ਓਪਨ ਨੇ ਔਰ ਜਿਨ੍ਹਾਂ ਨੇ ਵਿਜ਼ਿਟ ਕਰਨਾ ਉਹ ਕਿਵੇਂ ਕਰ ਸਕਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਰੋਤਿਆਂ ਨੂੰ ਸਿੱਖ ਅਕੈਡਮੀ ਦੇ ਸਮੂਹ ਸਟਾਫ, ਮੈਨੇਜਮੈਂਟ ਔਰ ਬੱਚਿਆਂ ਦੇ ਮਾਪਿਆਂ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਇੱਕ ਸਿੱਖ ਕੌਮ ਦਾ ਇੱਕ ਮਹਾਨ ਅਦਾਰਾ ਜੋ ਲੰਬੇ ਸਮੇਂ ਤੋਂ ਇਸ ਲੋਅਰ ਮੇਨਲੈਂਡ ਦੇ ਅੰਦਰ ਆਪਣੀ ਵਿੱਦਿਅਕ ਸੇਵਾਵਾਂ ਦੇ ਰਿਹਾ ਹੈ ਔਰ ਇਹ ਜਿਸ ਦਾ ਨੇਮ ਹੈ ਸਿੱਖ ਅਕੈਡਮੀ। ਚਾਹੇ ਇਹਦੇ ਨੇਮ ਦੇ ਨਾਲ ਅਕੈਡਮੀ ਲੱਗਿਆ, ਸਮਟਾਈਮ ਸਾਡੇ ਮਾਈਂਡ ਵਿੱਚ ਇਹ ਹੁੰਦਾ ਕਿ ਇਹ ਪਾਰਟ ਟਾਈਮ ਅਕੈਡਮੀ ਹੋਏਗੀ, ਪਰ ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ, ਇਹ BC curriculum ਤੋਂ ਅਪਰੂਵਡ ਹੈਗਾ ਔਰ ਇਹ ਸਿੱਖ ਅਕੈਡਮੀ ਐਲੀਮੈਂਟਰੀ ਸਕੂਲ ਹੈ, ਜਿਸ ਵਿੱਚ ਕਿੰਡਰਗਾਰਟਨ ਟੂ ਗ੍ਰੇਡ 7 ਔਰ ਬੱਚਿਆਂ ਨੂੰ ਜਿਹੜੀ ਆ ਵਿੱਦਿਅਕ ਸੇਵਾਵਾਂ ਦਿੱਤੀਆਂ ਜਾਂਦੀਆਂ। ਇਸ ਸਾਲ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ, ਖੁਸ਼ੀ ਮਹਿਸੂਸ ਕਰਦੇ ਹਾਂ, ਦੱਸਿਆ ਕਿ ਇਸ ਸਾਲ ਅਸੀਂ ਗ੍ਰੇਡ 8 ਵੀ ਜਿਹੜਾ ਆ ਉਹ ਸਟਾਰਟ ਕਰ ਦਿੱਤਾ, ਜਿਸ ਵਿੱਚ ਰਜਿਸਟ੍ਰੇਸ਼ਨ ਸਾਡੀਆਂ ਹੋ ਰਹੀਆਂ ਜੀ।
ਬਿਲਕੁਲ। ਤੁਹਾਡੇ ਤੋਂ ਜਾਣਨਾ ਚਾਹਾਂਗੇ ਜੀ ਗੋਸਲ ਜੀ ਕਿ ਇਸ ਵੇਲੇ ਰਜਿਸਟ੍ਰੇਸ਼ਨ ਜਿਹੜੀਆਂ ਨੇ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ। ਇਹਨਾਂ ਰਜਿਸਟ੍ਰੇਸ਼ਨ ਲਈ ਬਹੁਤ ਸਾਰੇ ਪੈਰੈਂਟਸ ਉਹ ਵਿਜ਼ਿਟ ਕਰਨਾ ਚਾਹੁੰਦੇ ਨੇ ਐਂਡ ਸਪੈਸ਼ਲੀ ਜਿਵੇਂ ਫੁੱਲ ਸਾਹਿਬ ਨੇ ਗੱਲ ਕੀਤੀ ਹੈ ਕਿ ਗ੍ਰੇਡ 8 ਵਾਸਤੇ ਜਿਹੜੀ ਤਿਆਰੀ ਮੁਕੰਮਲ ਕੀਤੀ ਗਈ ਹੈ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਪੈਰੈਂਟਸ ਨੇ ਜਿਹੜੇ ਹੁਣ ਤੱਕ ਵਿਜ਼ਿਟ ਕਰ ਰਹੇ ਨੇ? ਬਹੁਤ ਸਾਰੇ ਬੱਚਿਆਂ ਲਈ ਇੱਕ ਡਿਫਰੈਂਟ ਮਾਹੌਲ ਜਿਹੜਾ ਉਹ ਸਿੱਖ ਅਕੈਡਮੀ ਦੇ ਵਿੱਚ ਦਿੱਤਾ ਜਾਂਦਾ ਹੈ।
ਟਿਲ ਨਾਓ ਸਾਡੀ ਬਹੁਤ ਵਧੀਆ ਰਿਸਪੌਂਸ ਆ ਰਿਹਾ ਆਪਣੀ ਕਮਿਊਨਿਟੀ ਤੋਂ। Daily 7 to 8 parents visit ਕਰ ਰਹੇ ਆ ਐਂਡ ਰਜਿਸਟ੍ਰੇਸ਼ਨਸ ਬਹੁਤ ਗੁੱਡ ਹੋ ਰਹੀਆਂ and we have few seats left, limited seats ਰਹਿ ਗਈਆਂ because ਸਾਡੇ ਸੈਕਸ਼ਨ ਵੱਧ ਬਣ ਗਏ ਤੇ ਲਾਸਟ ਸੈਕਸ਼ਨ ਦੇ ਵਿੱਚ ਕੁਝ ਕੁ ਸੀਟਾਂ ਹਲੇ ਪਈਆਂ ਨੇ। ਤਾਂ ਜਿਹੜੇ ਪੇਰੈਂਟਸ ਆਉਣਾ ਚਾਹੁੰਦੇ ਆ, ਉਹ ਵਿਜ਼ਿਟ ਕਰ ਸਕਦੇ ਸਾਡੇ ਸਕੂਲ ਨੂੰ ਐਂਡ ਅਸੀਂ ਉਹਨਾਂ ਨੂੰ ਫੁੱਲ ਸਕੂਲ ਟੂਰ ਦੇਵਾਂਗੇ ਐਂਡ ਆਪਣੀ ਫੈਸਿਲਿਟੀਜ਼ ਨਾਲ ਜਾਣੂ ਕਰਾਵਾਂਗੇ ਉਹਨਾਂ ਨੂੰ and they can get registered ਤੇ ਜਿਹੜੇ ਲੋੜਵੰਦ ਪੇਰੈਂਟਸ ਆ, ਉਹਨਾਂ ਨੂੰ ਆਪਾਂ ਸਕਾਲਰਸ਼ਿਪ ਵੀ ਦੇਵਾਂਗੇ।
ਜੀ, ਅੱਛਾ, ਕਮਿਊਨਿਟੀ ਹੀ ਸਿਰਫ ਮਤਲਬ ਇਸ ਰਜਿਸਟ੍ਰੇਸ਼ਨ ਵਾਸਤੇ ਜਿਹੜੀ ਹੈ ਉਹ ਅਲਾਉਡ ਹੈਗੀ ਹੈ ਜਾਂ ਫਿਰ ਅਦਰਸ ਕੋਈ ਵੀ ਹੈਗੇ ਆ, ਉਹ ਤੁਹਾਡੇ ਨਾਲ ਜਿਹੜਾ ਕੰਟੈਕਟ ਕਰ ਸਕਦੇ?
ਨਹੀਂ, we respect and welcome all faiths. ਜਿਹੜੇ ਮਰਜ਼ੀ ਫੇਥ ਦੇ ਕਮਿਊਨਿਟੀ ਦੇ ਬੱਚੇ ਆ, ਸਾਰੇ ਸਾਡੇ ਲਈ ਇੱਕੋ ਜਿਹੇ ਆ ਐਂਡ ਸਾਰੇ ਅਸੀਂ welcome ਕਰਦੇ ਹਾਂ ਸਾਰਿਆਂ ਦਾ, ਜਿਹੜੇ ਮਰਜ਼ੀ। ਸਾਡੇ ਡਾਈਵਰਸ ਸਟਾਫ ਮੈਂਬਰਸ ਵੀ ਆ। We have staff members from Korea, China, we have Muslim staff, we have Hindu staff and interfaith staff ਹੈਗਾ ਤੇ ਅਸੀਂ ਸਾਰੇ ਐਜ਼ ਅ ਫੈਮਿਲੀ ਇਕੱਠੇ ਬੱਚਿਆਂ ਦੀ ਜਿਹੜੀ ਹੈਗੀ ਆ ਪੜ੍ਹਾਈ ਨੂੰ ਉਹਨੂੰ ਅੱਗੇ ਲੈ ਕੇ ਜਾਂਦੇ ਹਾਂ। ਸੋ ਇਸ ਲਈ ਸਾਰੇ ਡਾਈਵਰਸ ਕਲਚਰਸ ਦੇ students that are welcomed here.
ਜੀ, ਅਮਰੀਕ ਫੁੱਲ ਜੀ, ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਕਿ ਬਹੁਤ ਸਾਰੇ ਜਿਹੜੇ ਮਾਪੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਹੁੰਦਾ ਵੀ ਜਿੱਥੇ ਸਾਡੇ ਬੱਚੇ ਨੇ ਐਜੂਕੇਸ਼ਨ ਲੈਣੀ ਹੈ, ਉਹ ਸੰਸਥਾ ਕਿਵੇਂ ਦੀ ਹੈ। ਸੋ ਇਸ ਸੰਸਥਾ ਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ ਵੀ ਜੇ ਇੱਥੇ ਮਾਪੇ ਆਪਣੇ ਬੱਚਿਆਂ ਨੂੰ ਭੇਜਦੇ ਨੇ ਤਾਂ ਕਿਹੜੀਆਂ ਉਹ ਖਾਸ ਗੱਲਾਂ ਹੈਗੀਆਂ ਜਿਹੜੀਆਂ ਸਿਰਫ ਸਿੱਖ ਅਕੈਡਮੀ ਹੀ ਪ੍ਰੋਵਾਈਡ ਕਰਾਉਂਦੀ ਹੈ ਬੱਚਿਆਂ ਨੂੰ?
ਦੇਖੋ ਜੀ, ਸ਼ੁਰੂਆਤ ਜਿਹੜੀ ਹੈ ਬੱਚਿਆਂ ਦੀ ਜਿਹੜੀ ਹੈ ਨਾ, ਰਿਲੀਜੀਅਸ ਐਸਪੈਕਟ ਤੋਂ ਸ਼ੁਰੂ ਹੋ ਰਹੀ ਹੈ। ਸਾਡੇ ਜਦੋਂ ਬੱਚੇ ਉਤਰ ਰਹੇ ਆ, ਸਾਡੇ ਬੱਸ ਦੇ ਵਿੱਚੋਂ ਆ ਰਹੇ ਆ ਔਰ ਜਦੋਂ ਐਂਟਰ ਕਰ ਰਹੇ ਆ, ਇੱਕ ਬਹੁਤ ਵਧੀਆ ਸੁਖਾਵਾਂ ਮਾਹੌਲ ਹੁੰਦਾ ਔਰ ਸਪਿਰਚੁਅਲ ਮਾਹੌਲ ਹੁੰਦਾ ਹੈ ਔਰ ਪੇਰੈਂਟਸ ਵੀ ਇਸ ਗੱਲ ਵਿੱਚ ਬਹੁਤ ਹੈਪੀ ਆ ਔਰ ਬਹੁਤ ਉਹਨਾਂ ਦੀ ਫੀਡਬੈਕ ਵਧੀਆ ਹੈ। ਉਹ ਕਹਿੰਦੇ ਵੀ ਜਦੋਂ ਬੱਚੇ ਅੰਦਰ ਆ ਰਹੇ ਆ, ਅਸੀਂ ਵੀ ਬੱਚਿਆਂ ਨੂੰ ਡਰੋਪ ਕਰਨ ਆ ਰਹੇ ਹਾਂ, ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਇਹ ਕਿਸੇ ਗੁਰਦੁਆਰੇ ਤੋਂ ਘੱਟ ਨਹੀਂ। ਭਾਵੇਂ ਸਾਡੇ ਕੋਲ ਗੁਰਦੁਆਰਾ ਅਪਸਟੇਅਰ ਹੈਗਾ, ਪਰ ਅਸੀਂ ਗੁਰਦੁਆਰਾ ਦੇ ਨਾਲ ਨਾਲ ਰਿਲੀਜੀਅਸ ਐਜੂਕੇਸ਼ਨ ਦੇ ਨਾਲ ਅਸੀਂ ਬੱਚਿਆਂ ਨੂੰ ਅਕੈਡਮਿਕ ਤੌਰ 'ਤੇ ਵੀ ਮਤਲਬ ਪਰਫੈਕਟ ਬਣਾਉਣਾ ਦੀ ਸਾਡੇ ਮਾਈਂਡ ਵਿੱਚ ਲਾਲਸਾ ਹੈਗੀ ਹੈ। ਤੇ ਬੱਚੇ ਜਦੋਂ ਅੰਦਰ ਆਉਂਦੇ ਆ ਔਰ ਟੀਚਰਸ ਉਹਨਾਂ ਨੂੰ welcome ਕਹਿੰਦੇ ਆ ਤੇ ਉਹਨਾਂ ਦਾ ਜਿਹੜਾ ਸਾਰਾ ਦਿਨ ਆ ਬਹੁਤ ਵਧੀਆ ਢੰਗ ਦੇ ਨਾਲ ਔਰ ਇਸ ਮਤਲਬ ਕਹਿ ਲਓ ਡਿਵੋਟਡ ਮਾਹੌਲ ਦੇ ਵਿੱਚ ਆ ਕੇ ਉਹ ਬੱਚੇ ਆਪਣੀ ਜਿਹੜੀ ਐਜੂਕੇਸ਼ਨ ਗ੍ਰਹਿਣ ਕਰ ਰਹੇ ਆ।
ਜੀ, ਅੱਛਾ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਬਿਲਡਿੰਗ ਜਿਹੜੀ ਫੈਸਿਲਿਟੀ ਹੈ ਉਹ ਵੀ ਮੇਨ ਹੁੰਦੀ ਹੈ, ਮਾਪੇ ਉਹਦਾ ਵੀ ਧਿਆਨ ਦਿੰਦੇ ਨੇ। ਸੋ ਬਿਲਡਿੰਗ ਜਿਹੜੀ ਹੈ ਉਹ 'ਚ ਕੀ ਕੀ ਸਹੂਲਤਾਂ ਹੋਰ ਪ੍ਰੋਵਾਈਡ ਨੇ ਔਰ ਕੀ ਅੱਗੇ ਹੋਰ ਵੀ ਜ਼ਿਆਦਾ ਫੈਸਿਲਿਟੀ ਨੂੰ ਵਧਾਇਆ ਜਾ ਰਿਹਾ?
ਹਾਂਜੀ, ਸਾਡਾ ਸਿਕਿਉਰਡ ਬਿਲਡਿੰਗ ਹੈ with controlled access points. We have state of the art gymnasium, indoor gym ਵੀ ਹੈ, ਆਊਟਡੋਰ ਪਲੇਗਰਾਉਂਡਸ ਵੀ ਹੈ, primary and intermediate wings different ਹੈ। And here I would like to add, kids are supervised all the time, ਚਾਹੇ ਉਹ ਪਲੇਗਰਾਉਂਡਸ ਜਾਣ, ਚਾਹੇ ਜਿਮਨੇਜ਼ੀਅਮਸ ਜਾਣ। Then we have cafeteria ਜਿੱਥੇ daily fresh hot meal lunch is provided and we We have state of the art library where to foster the love for reading, and of course for the computer literacy ਲਈ ਆਪਣੇ ਕੋਲ ਕੰਪਿਊਟਰ ਲੈਬ ਵੀ ਹੈਗੀ ਹੈ। ਐਂਡ ਹੁਣ ਅਸੀਂ science lab and math labs ਅੱਗੇ ਐਡ ਕਰ ਰਹੇ ਹਾਂ।
ਜੀ ਮਿਸਟਰ ਫੁੱਲ, ਓਰੀਐਂਟੇਸ਼ਨ ਦੀ ਵੀ ਇਸ ਵੇਲੇ ਤਿਆਰੀ ਹੋ ਰਹੀ ਹੈ। ਕਦੋਂ ਹੈ ਓਰੀਐਂਟੇਸ਼ਨ ਔਰ ਕੀ ਮਾਪੇ ਵੀ ਇਹਦੇ ਵਿੱਚ ਇਨਵੋਲਵ ਨੇ?
ਇਹ ਬਹੁਤ ਚੰਗੀ ਗੱਲ ਹੈ ਕਿ ਆਰਗੇਨਾਈਜੇਸ਼ਨ ਵੱਲੋਂ ਜਿਹੜੀ ਓਰੀਐਂਟੇਸ਼ਨ ਡੇ ਵੀ ਰੱਖਿਆ ਗਿਆ ਹੈ, ਕਿਉਂਕਿ ਜਿਹੜੇ ਟੀਚਰਸ ਨੇ ਬੱਚਿਆਂ ਨੂੰ ਪੜ੍ਹਾਉਣਾ ਹੈ ਔਰ ਉਹਨਾਂ ਦੀ ਪਹਿਲਾਂ ਤਿਆਰੀ ਹੋਣੀ ਬਹੁਤ ਹੀ ਜ਼ਰੂਰੀ ਹੈ ਔਰ ਉਹਨਾਂ ਦੀ ਇੰਟਰੋਡਕਸ਼ਨ ਹੋਣਾ ਬੱਚਿਆਂ ਨਾਲ, ਪੇਰੈਂਟਸ ਨਾਲ ਬਹੁਤਾ ਜ਼ਰੂਰੀ ਹੈ। ਔਰ ਉਹਨਾਂ ਨੂੰ ਇਸ ਓਰੀਐਂਟੇਸ਼ਨ ਦੇ ਵਿੱਚ ਅਸੀਂ ਉਹਨਾਂ ਦੇ ਜਿਹੜਾ ਇੱਕ ਹੈਂਡਬੁੱਕ ਦਿੰਦੇ ਹਾਂ, ਟੀਚਰਸ ਹੈਂਡਬੁੱਕ ਜਿਹੜੀ ਆ, ਜਿਹਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਹੁੰਦੀ ਹੈ। ਮੋਸਟਲੀ ਇਨਫੋਰਮੇਸ਼ਨ ਜਿਹੜੇ ਆ ਟੀਚਰਸ ਉਹਨਾਂ ਨੂੰ ਪੜ੍ਹ ਕੇ, ਉਹ ਤੋਂ ਜਾਣੂ ਹੋ ਕੇ ਫਿਰ ਬੱਚਿਆਂ ਨਾਲ ਡੀਲ ਕਰਦੇ ਆ। ਹਰ ਇੱਕ ਤਰ੍ਹਾਂ ਦੀ ਸਾਡੇ ਕੋਲ ਪਾਲਿਸੀ ਹੈਗੇ। ਤੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਜਿਹੜੇ ਵੀ ਨਵੇਂ ਟੀਚਰ ਸਾਡੇ ਕੋਲ ਅਸੀਂ ਹਾਇਰ ਕੀਤੇ ਆ ਔਰ ਦੂਸਰੇ ਟੀਚਰ ਵੀ ਸਮੇਂ-ਸਮੇਂ ਤੇ ਉਹਦੇ ਗੋ ਥਰੂ ਹੁੰਦੇ ਰਹਿੰਦੇ ਆ ਤੇ ਕੋਈ ਵੀ ਸਟੈਪ ਲੈਣ ਤੋਂ ਪਹਿਲਾਂ ਉਹ ਪਾਲਿਸੀ ਨੂੰ ਜਿਹੜਾ ਪੜ੍ਹ ਕੇ ਉਹਦੇ ਅਕੋਰਡਿੰਗ ਅਸੀਂ ਚੱਲਦੇ ਹਾਂ ਜੀ।
ਜੀ ਬਿਲਕੁਲ। ਅਖੀਰ ਦੇ ਵਿੱਚ ਤੁਸੀਂ ਸਾਰੇ ਮਾਪਿਆਂ ਨੂੰ ਕੁਝ ਕਹਿਣਾ ਚਾਹੋਗੇ ਔਰ ਬੱਚਿਆਂ ਨੂੰ?
ਹਾਂਜੀ, ਅਸੀਂ ਸਾਰੇ ਮਾਪਿਆਂ ਨੂੰ ਔਰ ਬੱਚਿਆਂ ਨੂੰ ਖਾਸ ਤੌਰ ਤੇ ਬੇਨਤੀ ਕਰਦੇ ਹਾਂ ਕਿ ਆਓ ਤੁਸੀਂ ਸਿੱਖ ਅਕੈਡਮੀ ਨੂੰ ਤੁਸੀਂ ਵਿਜ਼ਿਟ ਕਰੋ। ਅਸੀਂ ਤੁਹਾਨੂੰ ਇੱਕ ਇੱਕ ਰੂਮ ਵਿਜ਼ਿਟ ਕਰਾਵਾਂਗੇ ਔਰ ਵਧੀਆ ਢੰਗ ਦੇ ਨਾਲ ਜਿਹੜੇ ਟੀਚਰਾਂ ਨੇ ਆਪਣੇ ਜਿਹੜੇ ਡੈਕੋਰੇਟ ਕੀਤੇ ਹੋਏ ਰੂਮਸ ਆ, ਉਹ ਡਿਸਪਲੇ ਹੁੰਦੇ ਆ। ਔਰ ਕੋਸ਼ਿਸ਼ ਸਾਡੀ ਹੈਗੀ ਆ ਕਿ ਵਧੀਆ ਮਾਹੌਲ ਜਿਹੜਾ, ਜਦੋਂ ਵੀ ਕੋਈ ਬਾਹਰੋਂ ਕੋਈ ਗੈਸਟ ਆਉਂਦਾ ਹੈ ਤੇ ਉਹਦੇ ਉੱਪਰ ਵਧੀਆ ਜਿਹੜੀ ਆ ਛਾਪ ਜਿਹੜੀ ਹੈ ਇਸ ਅਕੈਡਮੀ ਦੀ ਪਵੇ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਔਰ ਸਾਡਾ ਇਹੋ ਹੀ ਖਾਸ ਤੌਰ ਤੇ ਬੇਨਤੀ ਆ ਕਿ ਸਾਡੀ ਜਿਹੜੀ ਰਜਿਸਟ੍ਰੇਸ਼ਨ ਓਪਨ ਆ ਔਰ ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਪੇਰੈਂਟਸ ਔਰ ਬੱਚੇ ਆਪਣੀ ਰਜਿਸਟ੍ਰੇਸ਼ਨ ਕਰਾਉਣ ਆ ਕੇ ਔਰ ਸਾਡੇ ਇਸ ਅਕੈਡਮੀ ਦਾ ਇੱਕ ਫੈਮਿਲੀ ਦੇ ਰੂਪ ਵਿੱਚ ਉਹ ਸਾਡੇ ਨਾਲ ਖੜ੍ਹਨ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।
Thank you.
Thank you.
ਸੋ ਜੇ ਤੁਸੀਂ ਰਜਿਸਟ੍ਰੇਸ਼ਨ ਬਾਰੇ ਸੋਚ ਰਹੇ ਹੋ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਸਿੱਖ ਅਕੈਡਮੀ। ਤੁਸੀਂ ਆ ਕੇ ਆਪਣੇ ਸਾਰੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ। ਰਜਿਸਟ੍ਰੇਸ਼ਨ ਇਸ ਵੇਲੇ ਓਪਨ ਹੈ ਤੇ ਹੋਰ ਵੀ ਬੱਚਿਆਂ ਦੀ ਫੈਸਿਲਿਟੀ ਦਾ ਸਾਰਾ ਧਿਆਨ ਸਿੱਖ ਅਕੈਡਮੀ ਦੇ ਵੱਲੋਂ ਰੱਖਿਆ ਜਾ ਰਿਹਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
ਅੱਜ 13 ਜੁਲਾਈ ਸਨ 2025 ਵਾਲੇ ਦਿਨ ਵਾਰੀਅਰ ਫੁੱਟਬਾਲ ਕਲੱਬ ਵੱਲੋਂ ਐਡਮਿੰਟਨ ਦੇ ਟੀਡੀ ਬੇਕਰ ਸਕੂਲਜ਼ ਦੀਆਂ ਗਰਾਊਂਡਾਂ ਵਿੱਚ ਬੱਚਿਆਂ ਅਤੇ ਨੌਜਵਾਨਾਂ ਦੇ ਸੌਕਰ ਦੇ ਮੈਚ ਕਰਵਾਏ ਗਏ ਅਤੇ ਨਾਲ ਹੀ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿੱਥੇ ਬੀਬੀਆਂ ਨੇ ਪੂਰੇ ਉਤਸ਼ਾਹ ਦੇ ਨਾਲ ਸ਼ਿਰਕਤ ਕੀਤੀ ਅਤੇ ਆਪਣੇ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਕੀਤਾ ਔਰ ਨਾਲ ਦੀ ਨਾਲ ਚਾਹ ਪਾਣੀ ਤੇ ਪਕੌੜਿਆਂ ਦਾ ਲੰਗਰ ਵੀ ਚੱਲਦਾ ਰਿਹਾ। ਕਲੱਬ ਵੱਲੋਂ ਸਾਰੇ ਹੀ ਵਲੰਟੀਅਰਜ਼ ਤੇ ਆਪਣੇ ਸਪਾਂਸਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਦੇਖੋ ਜੀ, ਅੱਧੇ ਦਾ ਜਿੱਦਾਂ ਇਹ ਹੁਣ ਪਾਰਕ ਸਾਡੇ ਨਾਲ ਇਹ ਖੜੇ ਆ, ਇਹ ਸਾਡੇ ਨਾਲ ਖੇਡਦੇ ਵੀ ਰਹੇ ਆ। ਹੁਣ ਉਹ ਸਪਾਂਸਰ ਵੀ ਇਹੀ ਕਰਦੇ ਆ। ਹੋਰ ਵੀ ਜਿੱਦਾਂ ਬਹੁਤ ਜ਼ਿਆਦਾ ਹੈਗੇ ਸਪਾਂਸਰ, ਬਹੁਤ ਜ਼ਿਆਦਾ ਆ, ਕਹਿਣ ਦੀ ਵੀ ਨਹੀਂ ਕਦੇ ਲੋੜ ਪਈ। ਅਸੀਂ ਆਹ ਟੂਰਨਾਮੈਂਟ ਕਰਾਈਦਾ, ਆਪਣੇ ਆਪ ਹੀ ਇੱਥੇ ਆ ਜਾਂਦੇ ਆ ਵੀ ਆਹ ਚੈੱਕਾਂ ਚੱਕ ਲਓ, ਦੇਖ ਲਓ ਜੀ, ਚੈੱਕਾਂ ਇੱਥੇ ਆ ਕੇ ਫੜਾਈ ਜਾਂਦੇ ਆ।
ਬਹੁਤ ਹੀ ਵਧੀਆ, ਬਹੁਤ ਵਧੀਆ ਜਨਾਬ, ਬਹੁਤ ਬਹੁਤ ਮੁਬਾਰਕਾਂ। ਅੱਛਾ, ਨਾਲ ਦੀ ਨਾਲ ਤੀਆਂ ਦਾ ਕੀ ਕਹਿੰਦੇ ਹੁੰਦੇ ਆ, ਪ੍ਰੋਗਰਾਮ ਵੀ ਹੁੰਦਾ?
ਹਾਂਜੀ, ਤੀਆਂ ਦਾ ਪਿੱਛੇ ਚੱਲਦਾ ਜੀ। ਉਹ ਬੀਬੀਆਂ ਨੇ ਜਿੱਦਾਂ ਹੁਣ ਆਪ ਹੀ ਚਲਾ ਲਿਆ, ਜਿੱਦਾਂ ਸ਼ੁਰੂ ਅਸੀਂ ਕੀਤਾ ਸੀ ਮਾੜਾ ਜਿਹਾ ਹਲਕਾ ਜਿਹਾ, ਹੁਣ ਵੱਧਦਾ ਵੱਧਦਾ ਹੁਣ ਦੇਖ ਲਓ ਜੀ ਕਿੱਥੇ ਤੱਕ ਚੱਲ ਗਿਆ। ਹਾਂਜੀ।
ਨਹੀਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਨਾਬ ਇਸ ਗੱਲ ਲਈ, ਇਸ ਕਾਮਯਾਬੀ ਲਈ, ਔਰ ਅਸੀਂ ਇਹੀ ਦੁਆ ਕਰਦੇ ਹਾਂ ਵੀ ਅਗਾਂਹ ਨੂੰ ਹੋਰ ਵੀ ਇਹ ਵਧੇ ਫੁੱਲੇ ਮੇਲਾ ਜਿਹੜਾ, ਔਰ ਬੱਚਿਆਂ ਦੀ ਇਨਵੋਲਵਮੈਂਟ ਇਹਨੂੰ ਜਿੰਨਾ ਵੀ ਵਧਾਇਆ ਜਾ ਸਕੇ, ਖੇਡਾਂ ਵਾਲੇ ਪਾਸੇ ਨੂੰ ਉਹਨਾਂ ਦੀ ਰੁਚੀ ਲਾਈ ਜਾ ਸਕੇ, ਉਨੀ ਹੀ ਬਿਹਤਰ ਆ।
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ 2 ਦਿਨ ਤੋਂ ਆ ਰਹੀ ਹਾਂ, ਮੈਨੂੰ ਬਹੁਤ ਵਧੀਆ ਹੈ। ਮਤਲਬ ਪੰਜਾਬ ਨੂੰ ਅਸੀਂ ਇੱਥੇ ਆਣ ਕੇ ਬਿਲਕੁਲ ਵੀ ਮਿਸ ਕਰਦੇ ਹਾਂ, ਪਰ ਇਹ ਸਾਰਾ ਮਾਹੌਲ ਦੇਖ ਕੇ ਬੜਾ ਅੱਛਾ ਲੱਗਦਾ ਹੈ ਕਿ ਆਪਣਾ ਹੀ ਪੰਜਾਬ ਹੈ। ਔਰ ਜਿਨ੍ਹਾਂ ਨੇ ਇਹਨਾਂ ਨੇ ਪ੍ਰੋਗਰਾਮ ਕਰਵਾਇਆ, ਬਹੁਤ ਅੱਛਾ ਕਰਵਾਇਆ ਹੈ। ਥੈਂਕਫੁਲ ਉਹਨਾਂ ਦਾ ਕਿ ਜਿਹੜਾ ਸਾਡੇ ਵਿਰਸੇ ਨਾਲ ਇਹਨਾਂ ਨੇ ਜੋੜ ਕੇ ਰੱਖਿਆ ਸਾਨੂੰ, ਇਹਨਾਂ ਨੇ ਆਪਣਾ ਸਾਰਾ ਕੁਝ ਰੱਖਿਆ ਹੈ। ਤੇ ਤੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਹੈ, ਬਹੁਤ ਸੋਹਣਾ ਪ੍ਰੋਗਰਾਮ ਹੈ ਖਾਣ ਪੀਣ ਦਾ, ਕਿਸੇ ਗੱਲ ਦੀ, ਔਰ ਵੈਦਰ ਬਹੁਤ ਅੱਛਾ ਹੈ ਹੁਣ, ਸਭ ਤੋਂ ਵਧੀਆ ਇਹ ਗੱਲ ਹੈ। ਥੈਂਕਫੁਲ ਇਹਨਾਂ ਸਾਰਿਆਂ ਦਾ ਜੀ। Thank you, thank you so much.
ਹਰ ਵੇ ਬਾਬਲਾ ਹਰ ਵੇ, ਵੇ ਮੇਰਾ ਮਾਝੇ ਸਾਕ ਨਾ ਕਰ ਵੇ, ਮਾਝੇ ਦੇ ਜੱਟ ਬੁਰੇ ਸੁਣੀਂਦੇ, ਊਂਠਾਂ ਨੂੰ ਪਾਉਂਦੇ ਖਲ ਵੇ, ਵੇ ਖਲ ਤਾਂ ਸਾਥੋਂ ਕੁੱਟੀ ਨਾ ਜਾਵੇ, ਗੁੱਤੋਂ ਲੈਂਦੇ ਫੜ ਵੇ, ਵੇ ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ। ਲਓ ਲਓ।
ਪੰਜਾਂ ਪਿੰਡਾਂ ਦੀਆਂ ਕੁੜੀਆਂ ਆਈਆਂ ਪਾ ਕੇ ਛਾਪਾਂ ਛੱਲੇ ਵੀ, ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ।
ਹਾਂਜੀ, ਆਹ ਗੱਲ ਐ ਉਹ ਆ ਜੀ ਬਈ ਇੱਕ ਵਾਰੀ ਮੇਰੇ ਵਰਗਾ ਕੋਈ ਮੇਲੇ ਤੇ ਚਲਿਆ ਗਿਆ।
ਅੱਛਾ।
ਤੇ ਮੇਲੇ ਤੇ ਜਾ ਕੇ ਉੱਥੇ ਉਹਨੇ ਦੇਖਿਆ ਵੀ ਰੰਗ ਬਰੰਗੇ ਝੂਲੇ ਲੱਗੇ ਆ, ਅੱਡੋ ਅੱਡੀ ਸ਼ੈਆਂ ਲੱਗੀਆਂ ਹੋਈਆਂ ਹਨ। ਤੇ ਉੱਥੇ ਜਾ ਕੇ ਉਹਨੂੰ ਸਿਆਣ ਲਿਆ। ਕਹਿੰਦੇ ਵੀ ਤੂੰ ਤਾਇਆ ਜੁਗਤੀ ਆ? ਉਹ ਕਹਿੰਦੇ ਹਾਂ, ਮੈਂ ਤਾਇਆ ਜੁਗਤੀ ਹੋਈ ਆ। ਕਹਿੰਦੇ ਤੂੰ ਕਿਵੇਂ ਸਿਆਣ ਲਿਆ? ਕਹਿੰਦਾ ਵੀ ਮੈਂ ਤੇਰੀ ਫੋਟੋ ਦੇਖੀ ਆ, ਟੀਵੀ ਤੇ ਆਇਆ ਸੀਗਾ। ਕਹਿੰਦੇ ਠੀਕ ਆ। ਕਹਿੰਦੇ ਕੋਈ ਜੁਗਤ ਸੁਣਾ ਦੇ। ਉਹ ਕਹਿੰਦਾ ਗੱਲ ਐਂ ਆ ਵੀ ਭਾਈ, ਉਹ ਨਾਲ ਉਹਦੇ ਕੁੜੀ ਸੀ, ਕਹਿੰਦਾ ਇਹੋ ਜਿਹੀ ਕੁੜੀ ਗਈ, ਵਿਆਹ ਹੋ ਗਿਆ। ਉਹ ਜਦੋਂ ਸਹੁਰੀਂ ਗਈ, ਉੱਥੇ ਉਹਨੂੰ ਉਹਦੀ ਸੱਸ ਨੇ ਪੁੱਛਿਆ ਵੀ ਨਾ ਤਾਂ ਤੈਨੂੰ ਰੋਟੀ ਬਣਾਉਣੀ ਆਉਂਦੀ ਆ, ਨਾ ਤੈਨੂੰ ਦਾਲ ਬਣਾਉਣੀ ਆਉਂਦੀ ਆ, ਨਾ ਤੈਨੂੰ ਸਬਜ਼ੀ ਬਣਾਉਣੀ ਆਉਂਦੀ ਆ, ਤੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ, ਵੀ ਸਾਨੂੰ ਪਹਿਲਾਂ ਦੱਸਦੀ, ਅਸੀਂ ਨਾ ਸਾਕ ਲੈਂਦੇ, ਕੋਈ ਹੋਰ ਲੈ ਲੈਂਦੇ। ਉਹ ਪਤਾ ਕੀ ਕਹਿੰਦੀ? ਸਰਪ੍ਰਾਈਜ਼।
<laughs> ਸਰਪ੍ਰਾਈਜ਼ ਆ ਗਿਆ।
ਉੱਥੋਂ ਭਾਈ ਅਸੀਂ ਮੇਲੇ ਤੋਂ ਫਿਰ ਬਾਹਰ ਆ ਗਏ ਤੇ ਆਪਦਾ ਇੰਜੋਏ ਕਰੀ ਜਾਂਦੇ ਆ।
ਨਹੀਂ, ਵੈਰੀ ਨਾਈਸ।
Thank you ਜੀ।
ਬਹੁਤ ਵਧੀਆ, thank you.
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।